ਪਤੰਗਾਂ ਦਾ ਕਰੇਜ਼ ਬਹੁਤ ਜ਼ਿਆਦਾ ਬੱਚਿਆਂ 'ਚ ਇਸ ਸਾਲ, ਮਹਿੰਗਾਈ ਦੇ ਬਾਵਜੂਦ ਵੀ ਇਸ ਸਾਲ ਬਹੁਤ ਜ਼ਿਆਦਾ ਕਰੇਜ਼ ਹੈ। ਮੌਸਮ ਬੜਾ ਵਧੀਆ ਚੱਲਣ ਡਿਆ ਵਾ, ਉਸ ਚੱਕਰ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਖੁਸ਼ ਆ।
ਮਹਿੰਗਾਈ ਦੀ ਕਿੰਨੀ ਕੁ ਮਾਰ ਪਈ ਇਸ ਵਾਰ?
ਮਹਿੰਗਾਈ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕਿੰਨਾ ਕੁ ਫਰਕ ਪੈ ਗਿਆ ਮਹਿੰਗਾਈ?
ਭਾਜੀ, 50% ਗੁੱਡੀ ਦਾ ਫਰਕ ਪੈ ਗਿਆ।
ਮਹਿੰਗੀ ਹੋ ਗਈ?
ਮਹਿੰਗਾਈ 'ਚ।
ਚਾਈਨਾ ਡੋਰ ਦਾ ਕਿੰਨਾ ਕਰੇਜ਼ ਹੈ ਜੀ?
ਚਾਈਨਾ ਡੋਰ ਘਟੀ ਆ ਭਾਜੀ ਅੱਗੇ ਨਾਲੋਂ, ਬਹੁਤ ਵਧੀਆ ਕੀਤਾ ਸਰਕਾਰ ਨੇ, ਬੜਾ ਵਧੀਆ ਕਦਮ ਚੁੱਕਿਆ। ਸਰਕਾਰ ਨੂੰ ਚਾਹੀਦਾ ਅੱਗੋਂ ਵੀ ਗਾਂਹ ਵੀ ਇਸ ਤਰ੍ਹਾਂ ਦਾ ਰੱਖਣਾ ਚਾਹੀਦਾ ਵਾ।
ਜਿਹੜਾ ਜੁਰਮਾਨਾ ਰੱਖਿਆ ਗਿਆ 25,000?
ਬਹੁਤ ਵਧੀਆ ਕੀਤਾ ਜੀ।
ਲੱਗਦਾ ਫਰਕ ਪਊਗਾ?
ਜ਼ਰੂਰ ਪਏਗਾ ਜੀ, ਜ਼ਰੂਰ ਪਏਗਾ। ਦੇਖੋ, ਮਾਂ ਪਿਓ ਅੱਗੇ ਨਾਲੋਂ ਜ਼ਿਆਦਾ ਹੋਣਗੇ, ਉਹ ਕਹਿਣਗੇ ਕਿ ਅਸੀਂ ਨਹੀਂ ਲੈ ਕੇ ਦੇਣਾ, ਉਸ ਨਾਲ ਬੜਾ ਫਰਕ ਪਏਗਾ ਜੀ।
ਉਧਰ ਲੋਕ ਹੁੰਦੇ ਬੰਦੇ ਪੁੱਛਣ ਵਾਸਤੇ ਚਾਈਨਾ ਡੋਰ ਬਾਰੇ?
ਭਾਈ, ਤੁਹਾਡੇ ਖਲੋਤੇ ਖਲੋਤੇ ਦੋ ਜਣੇ ਆਏ ਭਾਜੀ।
ਤੇ ਕੀ ਸਮਝਾਉਂਦੇ ਵੇਖਣ ਨੂੰ?
ਕੁਛ ਉਹਨੂੰ ਇਹੋ ਹੀ ਕਹੀਦਾ ਕਿ ਨਾ ਲੈ ਕੇ ਦਿਓ ਬੱਚਿਆਂ ਨੂੰ, ਕਿ ਤੁਸੀਂ ਆਪ ਜਾਗਰੂਕ ਹੋਵੋ ਸਗੋਂ, ਤੁਸੀਂ ਆਪ ਬੱਚਿਆਂ ਨੂੰ ਕਹੋ ਕਿ ਨਹੀਂ, ਅਸੀਂ ਨਹੀਂ ਲੈ ਕੇ ਦੇਣੀ ਹੈਗੀ, ਕੋਈ ਗੱਲ ਨਹੀਂ। ਇੱਕ ਗੁੱਡੀ ਬੋ ਹੋਏਗੀ, ਦੋ ਹੋਈਆਂ, ਆਪੇ ਜੋ ਇੱਕ ਕੋਲ ਨਹੀਂ ਹੋਏਗੀ, ਦੂਜੇ ਕੋਲ ਨਹੀਂ ਹੋਏਗੀ, ਤੇ ਆਟੋਮੈਟਿਕ ਸਾਰੀ ਸ਼ੁਰੂ ਹੋ ਜਾਏਗੀ ਇੰਡੀਅਨ।
ਤੁਹਾਡੇ ਹਿਸਾਬ ਨਾਲ ਚਾਈਨਾ ਡੋਰ ਨੂੰ ਜੇ ਬੰਦ ਕਰਨਾ ਮੁਕੰਮਲ ਤੇ ਕੀ ਸਖਤੀ ਕਰਨੀ?
ਫੈਕਟਰੀ ਬੰਦ ਕਰਨ, ਫੈਕਟਰੀਆਂ ਬੰਦ ਕਰਨ ਭਾਜੀ, ਹੋਰ ਕੁਛ ਨਹੀਂ।
ਹੁਣ ਮੌਕੇ ਤੇ ਕਰਦੇ ਆ ਸਖਤੀ ਤੇ ਇਹਨਾਂ ਨੂੰ ਚਾਹੀਦਾ ਨਹੀਂ ਪਹਿਲਾਂ ਕਰਨੀ ਚਾਹੀਦੀ?
ਇਹ 2 ਮਹੀਨੇ ਪਹਿਲਾਂ ਕਰਨੀ ਚਾਹੀਦੀ ਹੈ ਇਸ ਚੀਜ਼ ਨੂੰ।
ਜ਼ਿਆਦਾ ਲੋਕ ਸਟੋਰ ਕਰ ਲੈਂਦੇ ਆ।
ਜ਼ਰੂਰ ਜੀ ਜ਼ਰੂਰ, ਅੱਜ ਤੋਂ 2 ਮਹੀਨੇ ਪਹਿਲਾਂ ਸਟੋਰ ਹੋ ਜਾਂਦੀ ਆ ਭਾਜੀ। ਉਹ ਮਹੱਲਿਆਂ 'ਚ ਵਿਕਣ ਡਈ ਆ, ਦੁਕਾਨਾਂ ਤੇ ਭਾਵੇਂ ਨਹੀਂ ਵਿਕਣ ਡਈ, ਮਹੱਲਿਆਂ 'ਚ ਵਿਕਣ ਡਈ ਆ। ਵੀ ਜਿਹੜੇ ਮਰਜ਼ੀ ਮਹੱਲੇ ਚੱਲ ਜਾਓ, ਸਾਰੇ ਵਿਕਣ ਡਈ ਆ।
ਇਸ ਵਕਤ ਕਿਹੜੀ ਗੁੱਡੀ ਦਾ ਜ਼ਿਆਦਾ ਕਰੇਜ਼ ਵਾ, ਕਿਸਾਨੀ ਗੁੱਡੀ ਦਾ ਜਾਂ?
ਸਰ ਭਾਜੀ, ਗੁੱਡੀ ਪੂਰੀ ਨਹੀਂ ਹੋਣ ਡਈ, ਕਰੇਜ਼ ਦੀ ਤੇ ਛੱਡ ਹੀ ਦਿਓ, ਕੋਈ ਵੀ ਗੁੱਡੀ ਪੂਰੀ ਨਹੀਂ ਹੋਣ ਡਈ।
ਕੀ ਗੱਲ ਬਣ?
ਇੰਨੀ ਮਹਿੰਗਾਈ ਦੇ ਬਾਵਜੂਦ ਵੀ ਕਾਰੀਗਰ ਸੌਦਾ ਨਹੀਂ ਤਿਆਰ ਹੋਣ ਡਿਆ। ਹੱਥੀਂ ਬਣਨੀ ਹੈ ਭਾਜੀ, ਇਹ ਕਿਹੜੀ ਮਸ਼ੀਨੀ ਬਣਨੀ ਹੈ? ਉਸ ਚੱਕਰ ਦੇ ਵਿੱਚ ਗੁੱਡੀ ਤਿਆਰ ਜਿੰਨੀ ਕੁ ਹੋਣ ਡਈ, ਉਨੀ ਕੁ ਪ੍ਰੋਡਕਸ਼ਨ ਹੈ, ਸਾਰੇ ਪਾਸੇ ਧੁੱਪਾਂ ਲੱਗੀ ਦੀਆਂ।
ਤੇ ਮੌਸਮ ਦਾ ਵੀ ਖਰਾਬ ਹੋ ਗਿਆ?
ਮੌਸਮ, ਮੌਸਮ।
ਮੇਰਾ ਨਾਮ ਓਂਕਾਰ ਸ਼ਰਮਾ। ਮੈਂ ਸ਼ੁਰੂ ਤੋਂ ਗੁੱਡੀ ਵੇਚਣ ਡਿਆ, ਅੱਜ ਤੱਕ ਨਹੀਂ ਮੈਂ ਗੱਟੂ ਵੇਚਿਆ, ਧਾਗੇ ਦੀ ਡੋਰ ਵੇਚੀ ਅੱਜ ਤੋਂ ਮੈਂ, ਜਿੰਨੀ ਵੇਚੀ ਹੈ।
ਜਿਸ ਤਰ੍ਹਾਂ ਸਰਕਾਰ ਨੇ ਸਖਤੀ ਕੀਤੀ ਦਾ?
ਸਖਤੀ ਕਰਨੀ ਚਾਹੀਦੀ ਹੈ, ਬੱਚਿਆਂ ਨੂੰ ਲੈ ਕੇ ਨਹੀਂ ਦੇਣੀ ਚਾਹੀਦੀ, ਮਾਂ ਪਿਓ ਨੂੰ ਚਾਹੀਦਾ ਨਹੀਂ ਲੈ ਕੇ ਦੇਣੀ ਚਾਹੀਦੀ, ਬਿਲਕੁਲ ਬੰਦ ਕਰ ਦੇਣੀ ਚਾਹੀਦੀ ਹੈ, ਪਿੱਛੋਂ ਫੈਕਟਰੀਆਂ ਬੰਦ ਹੋਣੀ ਚਾਹੀਦੀਆਂ ਨੇ।
ਕੀ ਨੁਕਸਾਨ ਇਹਦਾ?
ਨੁਕਸਾਨ ਹੈ, ਬੱਚੇ ਵੀ ਮਰਨ ਡੇ ਆ ਤੇ ਬੱਚੇ ਕਈਆਂ ਦੇ, ਮੇਰਾ ਵੀ ਗਲਾ ਵੱਢਿਆ ਚੱਲਿਆ ਸੀ, ਬੜੀ ਮੁਸ਼ਕਲ ਮੈਂ ਵੀ ਬਚਿਆ। ਜਾਨਵਰ ਬੜਾ ਮਰਨ ਡਿਆ ਤਰ੍ਹਾਂ। ਹਾਂਜੀ।
ਕਿਸ ਤਰ੍ਹਾਂ ਸਰਕਾਰ ਨੂੰ ਰੋਕਣਾ ਚਾਹੀਦਾ ਇਹਨੂੰ?
ਦੇਖੋ ਜੀ, ਸਰਕਾਰ ਰੋਕੇਗੀ ਤੇ ਤਾਂ ਹੀ ਦੁਨੀਆ ਰੁਕਣੀ, ਉਸ ਤਰ੍ਹਾਂ ਨਹੀਂ ਰੁਕ ਸਕਦੀ। ਦੁਨੀਆ ਚੋਰੀ ਛੱਪੀ ਵੇਚੀ ਜਾਣ ਡਈ ਦੀ ਹੈ, ਨਹੀਂ ਵੇਚਣ ਦੇਣਾ ਚਾਹੀਦਾ।
ਤੁਹਾਡੇ ਕੋਲ ਲੋਕ ਆਉਂਦੇ ਮੰਗ ਕਰਨ ਵਾਸਤੇ?
ਨਾ, ਮੰਗਣ ਆਉਂਦੇ ਆ, ਅਸੀਂ ਨਹੀਂ ਦਿੰਦੇ। ਅਸੀਂ ਧਾਗੇ ਵਾਲਾ ਰੱਖੇ ਦਾ, ਸ਼ਰੇਆਮ ਦਿੰਦੇ ਆ, ਧਾਗੇ ਵਾਲਾ ਲੈ ਲਓ ਜੀ। ਚਰੱਖੜੀ ਰੱਖੀ ਦੀ ਧਾਗੇ ਵਾਲੀ, ਕੋਟਨ ਰੱਖੀ ਦਾ ਸਾਰਾ।
ਤੁਸੀਂ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਜਾਂ?
ਮੈਂ ਤੇ ਇਹ ਕਹਿੰਦਾ ਬੰਦ ਹੋਣਾ ਚਾਹੀਦਾ ਜੀ, ਬਿਲਕੁਲ ਬੰਦ ਹੋਣਾ ਚਾਹੀਦਾ।
ਸਰਕਾਰ ਨੇ 25,000 ਜੁਰਮਾਨਾ ਲਾਇਆ ਵਾ।
ਇਹ ਵੀ ਉਹ ਚੰਗਾ ਸਗੋਂ ਲਾਇਆ ਤੇ ਅਗਲੇ ਨੂੰ ਸਮਝਦਾਰੀ ਚਾਹੀਦੀ ਆ।
ਪਏਗਾ ਫਰਕ ਇਹਦੇ ਨਾਲ?
ਹਾਂਜੀ, ਪਏਗਾ, ਪਏਗਾ, ਕਿਉਂ ਨਹੀਂ? ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈਗਾ। ਹਾਂਜੀ।
ਪਹਿਲਾਂ ਤਾਂ ਵਿਕੀ।
ਹਾਂਜੀ, ਬੜੀ ਵਿਕਣ ਡਈ ਦੀ, ਸਾਡੀ ਵੀ ਵਿਕਣ ਡਈ ਦੀ ਹੈ, ਪਰ ਲੋਕੀ ਹਟਦੇ ਨਹੀਂ। ਜਿਹੜੇ ਮਾਂ ਪਿਓ ਵਾ, ਉਹ ਵੀ ਨਾਲ ਤੁਰੇ ਦੇ ਨੇ, ਬੱਚੇ ਨੂੰ ਲਿਆ ਕੇ ਦਿੰਦੇ ਨੇ, ਔਰ ਮਾਂ ਪਿਓ ਨੂੰ ਚਾਹੀਦਾ ਬੰਦ ਕਰਾਉਣੀ ਚਾਹੀਦੀ ਹੈ।